ਅੱਜ ਫੇਰ ਮਿੱਤਰੋ ਤੀਜਾ ਚੌਥਾ ਦਿਨ ਹੋ ਗਿਆ, ਪੁਰਾ ਚੱਲ ਰਿਹਾ ਫੁੱਲ ਸਪੀਡ ਤੇ। ਅੱਜ ਪਹਿਲੇ ਦੋ ਦਿਨਾਂ ਨਾਲੋਂ ਸਪੀਡ ਵੱਧ ਗਈ ਆ ਪੁਰੇ ਦੀ। ਹੁਣ ਇਹ ਦੇਖਦੇ ਹਾਂ ਆਪਾਂ ਮੀਂਹ ਹਨੇਰੀ ਕਦੋਂ ਲਿਆਉਂਦਾ ਹੈ। ਜ਼ਿਆਦਾ ਦੇਰ ਨਹੀਂ, ਜਲਦੀ ਤੋਂ ਜਲਦੀ ਮੀਂਹ ਹਨੇਰੀ ਆਉਣ ਦੀ ਸੰਭਾਵਨਾ। ਦੇਖੋ, ਫੁੱਲ ਬਟਾ ਫੁੱਲ ਚੱਲੀ ਜਾਂਦਾ, ਪੂਰੀ ਸਪੀਡ ਤੇ ਹੈ। ਅੱਜ ਸ਼ਾਮ ਤੱਕ ਇਹ 70-80 ਦੀ ਸਪੀਡ ਤੇ ਹੋ ਜਾਊਗਾ ਪੁਰਾ, ਤੇ ਪੁਰਾ ਤੇਜ਼ ਹੋ ਗਿਆ ਤਾਂ ਆਟੋਮੈਟਿਕ ਮੀਂਹ ਦੇ ਚਾਂਸ ਬਣਨੇ ਅੱਜ ਪੂਰੇ। ਪੂਰੀ ਫੁੱਲ ਸਪੀਡ ਤੇ ਚੱਲ ਰਿਹਾ ਬਾਈ ਪੁਰਾ। ਦਰਖਤ ਝੁਕ ਝੁਕ ਥੱਲੇ ਲੱਗੀ ਜਾਂਦੇ ਆ। ਔਰ ਠੰਡਾ ਵੀ ਹੈ। ਕੱਲ ਵੀ ਪੂਰੀ ਠੰਡ ਰਹੀ ਤੇ ਅੱਜ ਵੀ ਹਜੇ ਤੱਕ ਪੂਰੀ ਠੰਡ ਹੈ, ਯਾਨੀ ਠੰਡਾ ਮੌਸਮ ਹੈ। ਜਿਹੜੀ ਪਰਸੋਂ ਗਰਮੀ ਸੀ, ਉਹ ਘੱਟੋ ਘੱਟ 45-46 ਡਿਗਰੀ ਸੀ, ਉਹਨੇ ਤਾਂ ਚੀਕਾਂ ਕਢਾਤੀਆਂ ਸੀ ਸਭ ਦੀਆਂ। ਪਰ ਕੱਲ ਦਾ ਮੌਸਮ ਠੀਕ ਚੱਲ ਰਿਹਾ। ਇਹ ਤੁਹਾਨੂੰ ਕੋਈ ਵੱਡੀ ਜਾਣਕਾਰੀ ਪਾਈ, ਨਾਰਮਲ ਹਵਾ ਦੀ ਵੀਡੀਓ ਪਾਈ ਹੈ ਵੀ ਪੁਰਾ ਚੱਲ ਰਿਹਾ ਕਿੰਨੀ ਸਪੀਡ ਤੇ, ਔਰ ਪੁਰਾ ਮੀਂਹ ਲਿਆਉਣ ਦਾ ਪੂਰਾ ਕੰਮ ਕਰਦਾ ਅਗਰ ਲਗਾਤਾਰ ਚੱਲ ਜੇ ਤਾਂ। ਆਹ ਦੇਖੋ ਸਾਰੇ ਦਰਖਤ, ਕਿੰਨਾ ਸਪੀਡ ਆ ਬਈ ਓਏ, ਕਿੰਨੀ ਸਪੀਡ ਹੈ ਲੈ। ਚੱਲਦੀਆਂ ਤੇਜ ਹਵਾਵਾਂ, ਠੰਡੀਆਂ ਵੇ ਠੰਡੀਆਂ ਹੋ।